ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਪਿੰਡੀ ਬਲੋਚਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ, ਤੇ ਜੇ ਗੱਲ ਨੇੜੇ ਦੀ ਕਰੀਏ ਤਾਂ ਨੇੜੇ ਸਾਦਕ ਆ ਜਾਂਦਾ। ਤੇ ਘਰੇਲੂ ਪਰਿਵਾਰ ਦੇ ਕੋਲੋਂ ਤੁਹਾਨੂੰ ਇੱਕ ਮੱਝ ਵਿਕਰੀ ਵਾਲੀ ਆ ਪਿੰਡੀ ਬਲੋਚਾਂ ਦੇ ਵਿੱਚ। ਇਹਦਾ ਜਿਹੜਾ ਵੀ ਲੇਖਾ ਜੋਖਾ ਹੋਇਆ ਆਪਾਂ ਸਾਰਾ, ਸੱਜਣੋ ਇਹਦਾ ਜਿਹੜਾ ਵੀ ਲੇਖਾ ਜੋਖਾ ਹੋਇਆ ਉਹ ਆਪਾਂ ਮਾਲਕਾਂ ਤੋਂ ਪੁੱਛਦੇ ਆਂ, ਕਿਹੜਾ ਸੂਆ ਸੂੰਦੀ ਆ, ਕਿੰਨਾ ਕੁ ਦੁੱਧ ਇਹਨੇ ਕਰਮ ਵਾਲੀ ਨੇ ਮਗਰਲੇ ਸੂਏ ਦਿੱਤਾ। ਬਾਕੀ ਮੱਝ ਵੱਲੋਂ ਬੇਫਿਕਰ ਹੋ ਜਿਓ, ਵਜਨ, ਬਾਡੀ ਸਟਰਕਚਰ ਤੇ ਨੀਲੀ ਰਾਵੀ ਦਾ ਜੇ ਕਹਿ ਦਈਏ ਨਾ, ਤੁਹਾਨੂੰ ਟੌਪ ਦੀ ਮੈਂ ਵਿਖਾ ਰਹੇ ਆ। ਨਗੀਨਾ ਕਹੀਏ ਦੋ ਰਹੇ ਆ ਨਹੀਂ, ਥੋੜਾ ਪਸ਼ੂ ਉਪਰਾ ਉਪਰਾ ਕਰ ਜਾਂਦਾ ਵੀ ਪਤਾ ਨਹੀਂ ਡਾਕਟਰ ਆ ਗਿਆ ਜਾਂ ਕਿਵੇਂ। ਆਜੋ ਲਈਏ ਜਾਣਕਾਰੀ, ਜਿਹੜੇ ਭਰਾ ਦੇ ਪਸੰਦ ਆ ਜਾਂਦੀ ਆ ਕਰਕੇ ਤਸੱਲੀ ਕਰਿਓ ਖਰੀਦਦਾਰੀ। ਬਹੁਤ ਸ਼ਾਨਦਾਰ ਝੋਟੀ ਆ ਸੱਜਣੋ, ਵੇਖਿਓ ਵੀਡੀਓ ਐਂਡ ਤੱਕ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਵਧੀਆ ਜੀ ਭਾਈ, ਠੀਕ ਠਾਕ ਐ ਜਮਾਂ ਪੂਰੀ ਕਿਰਪਾ ਜੀ ਬਾਬੇ ਦੀ।
ਸ਼ੁਕਰ ਆ ਬਾਬੇ ਦੀ ਕਿਰਪਾ ਹੀ ਚਾਹੀਦੀ। ਆਪਣਾ ਨਾਂ ਤੇ ਐਡਰੈਸ ਦੱਸ ਗਈ ਵੀਰੇ।
ਨਾਮ ਮੇਰਾ ਗੁਰਧੀਰ ਸਿੰਘ ਆ ਜੀ, ਪਿੰਡ ਪਿੰਡੀ ਬਲੋਚਾਂ, ਤਹਿਸੀਲ ਸਾਦਕ, ਜ਼ਿਲ੍ਹਾ ਫਰੀਦਕੋਟ ਆ ਜੀ।
ਠੀਕ ਆ, ਓਕੇ। ਸਾਦਕ ਇੱਥੋਂ ਸੱਤ ਅੱਠ ਕਿਲੋਮੀਟਰ ਹੀ ਆ ਹਨਾ?
ਹਾਂਜੀ, ਸੱਤ ਅੱਠ ਕਿਲੋਮੀਟਰ ਆ ਜੀ, ਦਸ ਕਿਲੋਮੀਟਰ ਗੁਰੂ ਸਾਹਿਬ ਮੰਡੀ ਆ ਜੀ ਇੱਧਰੋਂ।
ਠੀਕ ਆ। ਗੁਰੂ ਹਰਸਹਾਏ ਮੰਡੀ ਇੱਥੋਂ ਦਸ ਕਿਲੋਮੀਟਰ ਆ ਗਈ ਹਨਾ।
ਹਾਂਜੀ ਹਾਂਜੀ।
ਤੇ ਵੀਰੇ ਆਪਣਾ ਨੰਬਰ ਕਿਹੜਾ ਚਲਾਈਏ,
ਨੰਬਰ ਆਪਣਾ ਨੜਿਨਵੇਂ ਇੱਕ ਸੌ ਛਪੰਜਾ ਚਾਲੀ ਦੋ ਸੌ ਨੱਬੇ।
ਇਹਦੇ ਤੇ ਸੰਪਰਕ ਕਰ ਲਈ।
ਹਾਂਜੀ ਹਾਂਜੀ।
ਇੱਕ ਵਾਰੀ ਹੋਰ ਰਿਪੀਟ ਕਰਿਓ।
ਨੜਿਨਵੇਂ ਇੱਕ ਸੌ ਛਪੰਜਾ ਚਾਲੀ ਦੋ ਸੌ ਨੱਬੇ।
ਤੇ ਮੈਂ ਆਪਣੇ ਘਰ ਦੀ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰ ਦੇ ਪਸ਼ੂ ਆ।
ਘਰ ਦੀ ਆ ਜੀ। ਨਹੀਂ ਜੀ, ਵਪਾਰ ਲੈਣ ਦਾ ਕੋਈ ਨਹੀਂ ਜੀ। ਲਿਆਂਦੀ ਸੀ ਪਹਿਲੇ ਸੂਏ, ਤੀਜਾ ਸੂਆ ਹੁਣ ਸੂਣ ਵਾਲੀ ਆ ਜੀ।
ਓਕੇ, ਪਹਿਲੇ ਸੂਏ ਆਪਾਂ ਲੈ ਕੇ ਆਏ ਸੀ, ਤੀਜਾ ਸੂਗੀ
ਹਾਂਜੀ, ਹੁਣ ਤੀਜਾ ਸੂਆ ਸੂਣ ਵਾਲੀ ਆ ਜੀ, ਓਰੀਜਨਲ ਜਿਹੜਾ ਹੁੰਦਾ।
ਰੀਜਨਲ।
ਹਾਂਜੀ।
ਤੇ ਵੀਰੇ ਕਿੰਨਾ ਦੁੱਧ ਚੋਇਆ ਤੂੰ ਦੂਜੇ ਸੂਏ ਜੇ ਗੱਲ ਕਰੀਏ?
ਦੂਜੇ ਸੂਏ ਬਾਈ ਜੀ ਇਹਦਾ ਪੰਦਰਾਂ ਪਲੱਸ ਚ ਹੋਇਆ ਜੀ। ਤੇ ਹਾਂਜੀ, ਪੰਦਰਾਂ ਤੋਂ ਪਲੱਸ ਦਿੱਤਾ ਜੀ।
ਹਾਂ, ਨਾਰਮਲ ਹੀ ਦਿੱਤਾ ਉਹ ਕਰਮ ਵਾਲੀ ਨੇ ਪੰਦਰਾਂ ਤੋਂ ਪਲੱਸ ਹਨਾ।
ਐਤਕੀ ਪਿਛਲੇ ਸਾਲ ਐਤਕੀ ਸਤਾਰਾਂ ਪਲੱਸ ਦੁੱਧ ਦੇਊਗੀ ਜੀ, ਗਾਰੰਟੀ ਆ ਜੀ ਆਪਣੀ, ਸੰਭੀ ਪੂਰੀ ਆ ਜੀ।
ਹਾਂ ਵੀ ਸੰਭੀ ਸੁੰਭੀ ਚੰਗੀ ਆ ਹਨਾ।
ਪਿਛਲੇ ਸਾਲ ਨਾਲੋਂ ਡੇਢ ਹੀ ਆ ਮੱਝ ਐਤਕੀ।
ਓਕੇ।
ਹਾਂਜੀ।
ਤੇ ਵੀਰੇ ਇਹ ਗੱਬਣ ਗੁੱਬਣ
ਗੱਬਣੇ ਡਾਇਮੰਡ ਤੋਂ ਆ ਜੀ। ਹਾਂਜੀ ਹਾਂ, ਡਾਇਮੰਡ ਦਾ ਟੀਕਾ ਪਾਇਆ ਜੀ, ਗਾਰੰਟੀ ਆ ਜੀ ਡਾਇਮੰਡ ਵਾਲੀ ਆਪਣੇ ਕੋਲ।
ਡਾਇਮੰਡ ਦਾ ਟੀਕਾ ਲੱਗਿਆ ਹੋਇਆ ਵੀ ਫੁੱਲ ਗਾਰੰਟੀ ਵਾਲੀ ਗੱਲ ਆ। ਓਕੇ, ਚਲੋ ਉਹ ਤਾਂ ਮਹਾਰਾਜ ਨੂੰ ਪਤਾ ਕੱਟਿਆ ਜੇ ਕੱਟੀ ਦਿੰਦੀ ਆ ਹਨਾ, ਪਰ ਹੁਣ ਡਾਇਮੰਡ ਦਾ ਟੀਕਾ ਲੱਗਿਆ ਹੋਇਆ।
ਹਾਂਜੀ, ਉਹ ਤਾਂ ਹਾਂਜੀ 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 ਹਾਂ, ਡਾਇਮੰਡ ਦਾ ਟੀਕਾ ਲੱਗਿਆ ਜੀ।
ਓਕੇ ਓਕੇ। ਦਿਨ ਕਿੰਨੇ ਪਏ ਆ ਜੀ?
ਦਿਨ ਇਹਦੇ ਪੰਜ, ਜਿਹੜੀ ਹੁਣ ਪੰਜ ਤਰੀਕ ਆਉਣੀ ਆ ਜੀ, ਛੇ ਸੱਤ ਦਿਨ ਰਹਿੰਦਾ ਜੀ, ਪੰਜ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਹਾਂਜੀ, ਮੰਨ ਲਾ ਹਫਤੇ ਦੇ ਵਿੱਚ ਵਿੱਚ ਸੂਪ ਹੋ ਗਈ ਗਰਮਾਂ ਵਾਲੀ ਹਨਾ।
ਹਫ਼ਤੇ ਦੇ ਵਿੱਚ ਸੂਪੂਗੀ। ਹਾਂਜੀ, ਹਫ਼ਤੇ ਦੇ ਵਿੱਚ ਦਿਨ ਪੂਰੇ ਹੋ ਜਾਣੇ ਆ। ਬਾਕੀ ਇੱਕ ਨੰਬਰ ਆਈ ਹੈ, ਦਿਸੀ ਜਾਂਦੀ ਆ ਜੀ, ਦਸੀ ਜਾਂਦੀ ਤੁਹਾਨੂੰ ਮੱਝ।
ਤੇ ਚੋਣ ਚਾਣ ਤਾਂ ਬੜਾ ਪੋਲਾ ਲੱਗਾ ਹੋਊਗਾ, ਥਣ ਬਹੁਤ ਕੰਮ ਦਾ ਹਨਾ। ਹਾਂ ਠੀਕ ਹੈ ਵੀਰੇ, ਆਈ ਐ ਨੂੰ ਮਾੜਾ ਜਿਹਾ ਹੋਈ ਸਾਈਡ।
ਇੱਧਰ ਨੂੰ
ਦੇਖਿਓ ਸੱਜਣੋ, ਇਹਦੇ ਥਣ ਲੇਵੇ ਦੀ ਕੁਆਲਿਟੀ ਤੁਹਾਨੂੰ ਮੈਂ ਨੇੜ ਤੋਂ ਚੈੱਕ ਕਰਾਉਣਾ।
ਦੇਖੋ,
ਪੂਰੇ ਫੜ
ਬਹੁਤ ਹੀ ਪਾਵਰਫੁਲ ਥਣ ਲੱਗਿਆ ਹੋਇਆ, ਕਰੋ ਚੈੱਕ। ਦੇਖੋ ਪੂਰਾ ਨਾ ਜਿਵੇਂ ਕਹਿ ਦਈਏ ਵੀ ਹੱਥੀਂ ਚਵਾਈ ਵਾਲਾ ਤੇ ਬਹੁਤ ਹੀ ਸ਼ਾਨਦਾਰ ਥਣ ਆ। ਬਾਕੀ ਤੁਹਾਨੂੰ ਤੋੜ ਕੇ ਵਿਖਾਉਣੇ ਆ। ਬਹੁਤ ਟੌਪ ਦੀ ਝੋਟੀ ਆ ਸੱਜਣੋ, ਤੀਜਾ ਸੂਆ। ਕੱਢੀ ਵੀਰੇ ਬਾਹਰ, ਕਰਾਈ ਤੋਰ ਚ। ਤੇ ਵੀਰ ਭਾਰ ਪੂਰੇ ਲੋ ਬੇਫਿਕਰੀ ਆ ਨਾ?
ਬੇਫਿਕਰ ਆ ਜੀ, ਗਾਰੰਟੀ ਹੈ ਇਸ ਗੱਲ ਦੀ।
ਧੰਨਵਾਦ ਧੰਨਵਾਦ। ਲੈ ਵੀ ਸੱਜਣੋ, ਭਾਰ ਪਿੱਛੇ ਦੀ ਬੇਫਿਕਰੀ ਆ, ਵੀਰ ਹਰੀ ਕਹਿੰਦੇ ਗਰੰਟੀ ਹੈ ਇਸ ਗੱਲ ਦੀ। ਲੈ ਚੱਲ ਮੇਰਾ ਵੀਰ, ਕਢਾ ਦੇ ਗੇੜਾ ਕਿਰਾ। ਦੇਖੋ ਤੁਹਾਨੂੰ ਪੂਰੀ ਸ਼ਾਨਦਾਰ ਮੈਂਹ ਆ। ਜਿਹੜਾ ਸੱਜਣ ਸੰਪਰਕ ਕਰਨਾ ਚਾਹੇ, ਨੰਬਰ ਵੀਰ ਹਰਾਂ ਦਾ ਸਕਰੀਨ ਤੇ ਚੱਲੀ ਜਾਂਦਾ। ਦੇਖੋ ਘਰੇ ਪਸ਼ੂ ਰੱਖੇ ਹੋਏ, ਉਹਨਾਂ ਚੋਂ ਇੱਕ ਮੱਝ ਆ। ਘੁਮਾ ਲਓ ਸ਼ਾਹ, ਮੋੜ ਲਾ, ਲੈ ਚੱਲੀਏ। ਦੇਖੋ ਸੱਜਣੋ, ਇੱਥੋਂ ਵੇਲ ਕੱਦ ਦਾ ਅੰਦਾਜ਼ਾ ਲਾਇਓ ਤੇ ਹਫਤੇ ਨੂੰ ਬਹੁਤ ਸ਼ਾਨਦਾਰ ਲੇਵਾ ਤਿਆਰ ਕਰ ਜਾਣਾ ਇਹਨੇ ਕਰਮਾਂ ਵਾਲੀ ਨੇ। ਹੁਣ ਵੀ ਸੋਹਣਾ ਲੇਵਾ ਤਿਆਰ ਕੀਤਾ ਹੋਇਆ, ਕੋਈ ਐਸੀ ਗੱਲ ਨਹੀਂ, ਪਰ ਹਜੇ ਸਮਾਂ ਪਿਆ ਵਾ ਤਾਂ ਉਸ ਹਿਸਾਬ ਨਾਲ ਬਹੁਤ ਚੰਗਾ ਲੇਵਾ ਤਿਆਰ ਕਰੂਗੀ। ਆਹ ਦੇਖੋ, ਆਜੋ ਹੁਣ ਆਪਾਂ ਇਹਦੇ ਗੱਲਾਂ ਬਾਤਾਂ ਕਰ ਲਈਆਂ, ਤੁਹਾਨੂੰ ਰੇਟ ਦੀ ਵੀ ਜਿਹੜੀ ਡਿਟੇਲ ਹੋਈ ਉਹ ਲੈ ਕੇ ਦੱਸਦੇ ਹਾਂ। ਦੇਖੋ ਇਸ ਸਾਈਡ ਤੋਂ ਵੀ ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ, ਲੇਵੇ 'ਚ ਵੀ ਡੱਬ ਆ। ਬਾਕੀ ਫੇਸ ਬਹੁਤ ਸੋਹਣਾ ਝੋਟੀ ਦਾ ਨੀਲੀ ਦੇ ਵਿੱਚ ਸੱਜਣੋ। ਆ ਸਿੰਗ ਬਹੁਤ ਘੱਟ ਮਿਲਦਾ ਆਮ, ਨਹੀਂ ਤਾਂ ਸਿੰਗ ਖੁੱਲਾ ਕਰ ਜਾਂਦੀਆਂ। ਬਹੁਤ ਸੋਹਣਾ ਸਿੰਗ ਲੱਗਾ ਹੋਇਆ। ਬਾਕੀ ਹੱਥ ਧਰਾ ਕੋਈ ਨਹੀਂਗਾ, ਇਹ ਨੋਟ ਕਰ ਲਿਓ ਜਿਹੜਾ ਸੱਜਣ ਖਰੀਦਦਾ। ਆਇਓ ਵੀਰ ਜੀ। ਤੇ ਵੀਰ ਇਹਦਾ ਕੀ ਰੇਟ ਕਰਾਂਗੇ ਆਪਾਂ ਜਿਹੜਾ ਵੇਚਣੀ ਹੈ?
ਰੇਟ ਇਹਦਾ ਬਾਈ ਆਪਾਂ ਫੋਨ ਤੇ ਕਰਾਂਗੇ ਜੀ।
ਓਕੇ, ਮੁੱਲ ਇਹਦਾ ਕਰਾਂਗੇ ਆਪਾਂ ਫੋਨ ਤੇ।
ਹਾਂ, ਹੋ ਜਾਇਜ਼ ਹੋਊਗਾ ਜੀ, ਵੇਚਣ ਵਾਲੀ ਗੱਲ ਹੀ ਕਰਾਂਗੇ ਆਪਾਂ, ਜਦੋਂ ਵੇਚਣੀ ਆਪਾਂ ਕਿਹੜਾ ਕੋਈ ਐਵੇਂ।
ਠੀਕ ਆ, ਕੋਈ ਜਾਇਜ਼ ਹੀ ਹੋਊਗਾ, ਬਾਹਲਾ ਤਾਂ ਨਹੀਂ? ਓਕੇ ਓਕੇ, ਧੰਨਵਾਦ ਧੰਨਵਾਦ। ਲੈ ਵੀ ਸੱਜਣੋ, ਰੇਟ ਵੀਰੇ ਕਰਦੀ ਥੋੜੀ ਜਿਹੀ ਗਾਂਹ ਨੂੰ ਲੈ ਚੱਲ ਹੌਲੀ ਹੌਲੀ। ਰੇਟ ਇਹਦਾ ਜਿਹੜਾ ਸੱਜਣੋ ਫੋਨ ਤੇ ਵੀਰ ਹਰੀ ਕਰਨਗੇ। ਜਿਹੜਾ ਸੱਜਣ ਵੀ ਖਰੀਦਣੀ ਚਾਹੁੰਦਾ ਉਹ ਤੁਸੀਂ ਸੰਪਰਕ ਕਰ ਲਿਓ ਵੀਰ ਹਰਾਂ ਦੇ ਨੰਬਰ ਤੇ, ਤੇ ਬਾਕੀ ਕੋਲੇ ਆ ਕੇ ਵੀ ਵੇਖ ਲਿਓ, ਵੀਡੀਓ ਤੇ ਵੇਖ ਲਿਓ। ਮੱਝ ਓਕੇ ਰਿਪੋਰਟ ਆ ਝੋਟੀ ਤੁਹਾਨੂੰ ਜਿਹੜੀ
ਇੱਕ ਇਹ ਬਿੱਲੇ ਨੇਤਰ ਦੀ ਆਪ ਆ ਬਾਈ ਸੱਚ।
ਓਕੇ, ਇਹ ਗੱਲ ਦੱਸੀ ਨਹੀਂ ਤੂੰ।
ਹਾਂ ਹਾਂ, ਪਹਿਲਾਂ ਦਿਮਾਗ ਚ ਆਉਂਦੇ ਬਿੱਲੇ ਨੇਤਰ ਦੀ ਆ, ਰਿਸ਼ਤੇਦਾਰ ਤੋਂ ਰਿਸ਼ਤੇਦਾਰਾਂ ਤੋਂ ਲਿਆਂਦੀ ਸੀ ਮੱਝ ਆਪਾਂ।
ਬਿੱਲੇ ਨੇਤਰ ਦੀ ਘਮਿਆਰੇ ਵਾਲੇ ਦੇ, ਹਾਂ ਘਮਿਆਰੇ ਵਾਲੇ ਬਿੱਲੇ ਨੇਤਰ ਦੀ ਆਪ ਆ।
ਹਾਂਜੀ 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 ਹਾਂ, ਉਸੇ ਦੀ ਆਈ ਹੈ।
ਚੰਗੀਆਂ ਝੋਟੀਆਂ, ਉਹਦੀ ਇੱਕ ਝੋਟੀ ਉਦੋਂ ਪਿੱਛੇ ਜੇ ਪੰਜ ਲੱਖ ਦੀ ਵਿਕੀ ਸੀ ਉਹਨਾਂ ਕੋਲੇ, ਹੈਨਾ? ਹਾਂ, ਵੀਰ ਨੇ ਬਣਾਈ ਸੀ ਵੀਡੀਓ,
ਇਹ ਰਿਸ਼ਤੇਦਾਰਾਂ ਤੋਂ ਲਿਆਂਦੀ ਸੀਗੀ ਆਪਾਂ, ਸ਼ੌਂਕ ਨਾਲ ਰੱਖਣਾ।
ਸ਼ੌਂਕ ਨਾਲ ਰੱਖਣ ਵਾਸਤੇ ਲਈ ਸੀ।
ਹਾਂਜੀ
ਠੀਕ ਹੈ ਠੀਕ ਹੈ ਠੀਕ ਹੈ, ਧੰਨਵਾਦ। ਬਿੱਲੇ ਨੇਤਰ ਦੀ ਆਪ ਆ ਤੇ ਡਾਇਮੰਡ ਤੋਂ ਗੱਭਣ।
ਹਾਂਜੀ ਹਾਂ।
ਧੰਨਵਾਦ ਵੀਰੇ, ਧੰਨਵਾਦ। ਲਿਆ ਵੀਰੇ ਇੱਥੇ। ਧੰਨਵਾਦ ਆ ਸੱਜਣੋ, ਇੰਨਾ ਕੁ ਟਾਈਮ ਕੱਢ ਕੇ ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ। ਬਾਕੀ ਦੱਸਦੀ ਵੀ ਪਈ ਆ ਤੁਹਾਨੂੰ ਵੀ ਕਿਸੇ ਚੰਗੇ ਮਾਲੀ ਦੀ ਧੀ ਆ, ਕਰ ਲਓ ਚੈੱਕ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।